ਪਲਾਸਟਿਕ ਸਰਜਰੀ ਅਵੇਅਰਨੈਸ ਵੀਕ ਦੇ ਦੌਰਾਨ ਅ, ਜਿਹੜਾ ਪੂਅਰ ਪੇਸ਼ੈਂਟਸ ਵਾਸਤੇ ਕੁਝ ਸਰਜਰੀਜ਼ ਫ੍ਰੀ ਕਰਾਂਗੇ ਕਿ ਪਲਾਸਟਿਕ ਸਰਜਰੀ ਜਿਹੜੀ ਹੈ, ਉਹ ਸਿਰਫ ਕਾਸਮੈਟਿਕ ਸਰਜਰੀ ਹੀ ਨਹੀਂ ਹੈ। ਕਾਸਮੈਟਿਕ ਸਰਜਰੀ ਉਹਦਾ ਇੱਕ ਅੰਗ ਹੈ, ਲੇਕਿਨ ਉਸ ਤੋਂ ਇਲਾਵਾ ਪਲਾਸਟਿਕ ਸਰਜਰੀ ਦਾ ਰੋਲ ਜਿਹੜਾ ਹੈ, ਉਹ ਹੋਰ ਵੀ ਬਹੁਤ ਸਾਰੀਆਂ ਅ, ਜਿਹੜੀਆਂ ਪ੍ਰੋਬਲਮਸ ਹੈ, ਉਹਨਾਂ ਦੇ ਵਿੱਚ ਹੁੰਦਾ ਵੀ ਅੱਠ ਤਰੀਕ ਤੋਂ ਲੈ ਕੇ ਚੌਦਾਂ ਤਰੀਕ ਤੱਕ ਪੂਰਾ ਹਫਤਾ ਪਲਾਸਟਿਕ ਸਰਜਰੀ ਦੇ ਜਿੰਨੇ ਵੀ ਸਾਡੇ ਨਵੇਂ ਪੇਸ਼ੈਂਟਸ ਹੋਣਗੇ, ਉਹਨਾਂ ਨੂੰ ਫ੍ਰੀ ਕੰਸਲਟੇਸ਼ਨ ਜਿਹੜੀ ਹੈ ਉਹ ਦਿੱਤੀ ਜਾਏਗੀ। ਪਹਿਲੀ ਗੱਲ ਤਾਂ ਇਹ ਹੈ, ਦੇਖੋ, ਇਹ ਅ, ਕਹਿਣਾ ਵੀ ਇਹ ਬਹੁਤ ਮਹਿੰਗਾ ਇਲਾਜ ਹੈ, ਉਹ ਠੀਕ ਨਹੀਂ ਹੈ। ਕੁਝ ਪ੍ਰੋਸੀਜਰਸ ਇਸ ਤਰ੍ਹਾਂ ਦੇ ਹੋ ਸਕਦੇ ਆ ਜਿਹੜੇ ਕਿ ਬਹੁਤ ਲੈਂਥੀ ਪ੍ਰੋਸੀਜਰਸ ਹੁੰਦੇ ਆ, ਉਹਨਾਂ ਦੀ ਕਾਸਟ ਥੋੜੀ ਜਿਹੀ ਹਾਇਰ ਹੋ ਸਕਦੀ ਹੈ।
ਪਲਾਸਟਿਕ ਸਰਜਰੀ ਅੱਜ ਦੇ ਜ਼ਮਾਨੇ ਦੀ ਸਭ ਤੋਂ ਆਧੁਨਿਕ ਤਕਨੀਕ ਮੰਨੀ ਜਾ ਰਹੀ ਹੈ, ਜਿਸ ਦੇ ਵਿੱਚ ਕਿ ਲੱਖਾਂ ਲੋਕਾਂ ਨੂੰ ਇਸ ਦੇ ਵਿੱਚ ਫਾਇਦਾ ਮਿਲ ਰਿਹਾ ਹੈ ਔਰ ਇਸ ਤਕਨੀਕ ਰਾਹੀਂ ਲੋਕਾਂ ਨੂੰ ਨਵੀਂ ਜ਼ਿੰਦਗੀ ਮਿਲ ਰਹੀ ਹੈ। ਤਾਂ ਅੱਜ ਅਸੀਂ ਤੁਹਾਡੇ ਵਾਸਤੇ ਇੱਕ ਖਾਸ ਗੱਲ ਕਰਨ ਆਏ ਹਾਂ ਕਿ ਤੁਸੀਂ ਹੁਣ ਇਸ ਦਾ ਇਲਾਜ ਇੱਕ ਹਫ਼ਤੇ ਵਾਸਤੇ ਇਸ ਦੀ O P D ਜਿਹੜੀ ਹੈ ਉਹ ਮੁਫਤ ਕੀਤੀ ਗਈ ਹੈ, ਜਿਹਦੇ ਵਿੱਚ ਤੁਸੀਂ ਆ ਕੇ ਆਪਣਾ ਇਲਾਜ ਕਰਾ ਸਕਦੇ ਹੋ ਔਰ ਇਸ ਦੀ ਸ਼ੁਰੂਆਤ ਜਿਹੜੀ ਹੈ ਅੰਮ੍ਰਿਤਸਰ ਦੇ ਅਮਨਦੀਪ ਹਸਪੀਟਲ ਤੋਂ ਕੀਤੀ ਗਈ ਹੈ। ਸਾਡੇ ਨਾਲ ਦੇਸ਼ ਦੇ ਬੈਸਟ ਸਰਜਨ ਮੌਜੂਦ ਨੇ। ਅਸੀਂ ਉਹਨਾਂ ਨਾਲ ਗੱਲਬਾਤ ਕਰਾਂਗੇ ਕਿ ਆਖਿਰਕਾਰ ਕਿਵੇਂ ਇਸ ਦੀ ਸ਼ੁਰੂਆਤ ਕੀਤੀ ਹੈ, ਕਿਉਂਕਿ ਪੰਦਰਾਂ ਜੁਲਾਈ ਨੂੰ ਇੱਕ ਬਹੁਤ ਵੱਡਾ ਦਿਨ ਆ ਰਿਹਾ ਹੈ, ਜਿਸ ਨੂੰ ਕਿ ਪਲਾਸਟਿਕ ਸਰਜਰੀ ਡੇ ਦੇ ਤੌਰ ਤੇ ਮਨਾਇਆ ਜਾਂਦਾ ਹੈ। ਤਾਂ ਸਾਡੇ ਨਾਲ ਡਾਕਟਰ ਰਵੀ ਮਹਾਜਨ ਜੀ ਮੌਜੂਦ ਨੇ। ਡਾਕਟਰ ਸਾਹਿਬ, ਨਮਸਕਾਰ।
ਨਮਸਕਾਰ।
ਸਤਿ ਸ੍ਰੀ ਅਕਾਲ ਜੀ। ਡਾਕਟਰ ਸਾਹਿਬ, ਕੀ ਹੈ ਜੀ ਇਹ ਆਫਰ, ਕੀ ਹੈ ਕੀ? ਕਿਉਂਕਿ ਅਕਸਰ ਪਲਾਸਟਿਕ ਸਰਜਰੀ ਦੇ ਨਾਂ ਤੇ ਲੋਕਾਂ ਦੇ ਅੰਦਰ ਨਾ ਇੱਕ ਡਰ ਜਿਹਾ ਪੈਦਾ ਹੋ ਜਾਂਦਾ ਕਿ ਪਤਾ ਨਹੀਂ ਕਿੱਡੀ ਵੱਡੀ ਚੀਜ਼ ਹੈ। ਤੁਸੀਂ ਕੀ ਕਹਿਣਾ ਚਾਹੋਗੇ?
ਦੇਖੋ, ਇਸ ਤਰ੍ਹਾਂ ਪਲਾਸਟਿਕ ਸਰਜਰੀ, ਜਿਸ ਤਰ੍ਹਾਂ ਤੁਸੀਂ ਕਿਹਾ ਵੀ ਉਹਦਾ ਡਰ ਦਾ ਸ਼ਾਇਦ ਕਾਰਨ ਇਹ ਹੈਗਾ ਵੀ ਲੋਕ ਸੋਚਦੇ ਆ ਪਲਾਸਟਿਕ ਸਰਜਰੀ ਜਿਹੜੀ ਹੈ ਉਹ ਸਿਰਫ ਅ, ਅ, ਬੰਦੇ ਨੂੰ ਸੋਹਣਾ ਕਰਨ ਵਾਸਤੇ ਹੈ, ਸਿਰਫ ਕਾਸਮੈਟਿਕ ਸਰਜਰੀ ਹੈ ਔਰ ਸਿਰਫ ਇਹ ਜਿਹੜੀ ਹੈ ਉਹ ਰਿਚ ਲੋਕਾਂ ਵਾਸਤੇ ਹੈ, ਜਿਹੜਾ ਕਿ ਇੱਕ ਭਰਮ ਹੈ। ਤੇ ਕਿਉਂਕਿ ਪਲਾਸਟਿਕ ਸਰਜਰੀ ਜਿਹੜੀ ਹੈ ਉਹ ਸਿਰਫ ਕਾਸਮੈਟਿਕ ਸਰਜਰੀ ਹੀ ਨਹੀਂ ਹੈ। ਕਾਸਮੈਟਿਕ ਸਰਜਰੀ ਉਹਦਾ ਇੱਕ ਅੰਗ ਹੈ, ਲੇਕਿਨ ਉਸ ਤੋਂ ਇਲਾਵਾ ਪਲਾਸਟਿਕ ਸਰਜਰੀ ਦਾ ਰੋਲ ਜਿਹੜਾ ਹੈ ਉਹ ਹੋਰ ਵੀ ਬਹੁਤ ਸਾਰੀਆਂ ਅ, ਜਿਹੜੀਆਂ ਪ੍ਰੋਬਲਮਸ ਹੈ, ਉਹਨਾਂ ਦੇ ਵਿੱਚ ਹੁੰਦਾ ਹੈ। ਜਿਸ ਤਰ੍ਹਾਂ ਕਿ ਅ, ਜਿਹੜੀਆਂ ਜਮਾਂਦਰੂ ਕੁਝ ਬਿਮਾਰੀਆਂ ਹੁੰਦੀਆਂ, ਜਿਸ ਤਰ੍ਹਾਂ ਜਮਾਂਦਰੂ ਕਿਸੇ ਦੇ ਬੁੱਲ੍ਹ ਜਾਂ ਤਾਲੂ ਕੱਟੇ ਹੁੰਦੇ ਹੈ ਅ, ਜਾਂ ਜਮਾਂਦਰੂ ਪਿਸ਼ਾਬ ਦੀ ਨਲੀ ਜਿਹੜੀ ਹੈ ਉਹ ਨਹੀਂ ਬਣੀ ਹੁੰਦੀ ਹੈ, ਜਮਾਂਦਰੂ ਕਈਆਂ ਦੀਆਂ ਉਂਗਲੀਆਂ ਜੁੜੀਆਂ ਹੁੰਦੀਆਂ ਤੇ ਔਰ ਇਸੇ ਤਰ੍ਹਾਂ ਜਿਹੜੀਆਂ ਹੋਰ ਵੀ ਇੱਕ ਬਹੁਤ ਸਾਰੀਆਂ ਪ੍ਰੋਬਲਮਸ ਹੈ, ਅ, ਜਲ ਜਾਂਦੇ ਆ ਮਰੀਜ਼, ਜਲਨ ਤੋਂ ਬਾਅਦ ਬਹੁਤ ਸਾਰੀਆਂ ਵਿਕ੍ਰਿਤੀਆਂ ਪੈਦਾ ਹੋ ਜਾਂਦੀਆਂ, ਕੈਂਸਰ ਤੋਂ ਬਾਅਦ ਕੋਈ ਪਾਰਟ ਜਿਹੜਾ ਹੈ ਉਹ ਕੱਢਣਾ ਪੈਂਦਾ ਹੈ, ਉਹਨੂੰ ਦੁਬਾਰਾ ਰੀਕਨਸਟਰਕਟ ਕਰਨਾ ਹੁੰਦਾ ਹੈ। ਸੋ ਇਸ ਤਰ੍ਹਾਂ ਦੇ ਨਾਲ ਪਲਾਸਟਿਕ ਸਰਜਰੀ ਦੇ ਵਿੱਚ ਬਹੁਤ ਸਾਰੀਆਂ ਚੀਜ਼ਾਂ ਦਾ ਜਿਹੜਾ ਵੈ ਉਹ ਅ, ਉਪਾਅ ਹੈਗਾ ਹੈ ਔਰ ਇਹ ਸਿਰਫ ਕਾਸਮੈਟਿਕ ਸਰਜਰੀ ਹੀ ਨਹੀਂ ਹੈ। ਔਰ ਦੂਸਰਾ, ਲੋਕਾਂ ਦਾ ਇਹ ਸੋਚਣਾ ਵੀ ਪਲਾਸਟਿਕ ਸਰਜਰੀ ਸਿਰਫ ਅਮੀਰ ਲੋਕਾਂ ਲਈ ਹੈ, ਉਹ ਗਲਤ ਹੈ। ਔਰ ਅਸੀਂ ਵਰਲਡ ਪਲਾਸਟਿਕ ਸਰਜਰੀ ਡੇ ਹਰ ਸਾਲ ਪੰਦਰਾਂ ਜੁਲਾਈ ਨੂੰ ਮਨਾਉਂਦੇ ਹਾਂ, ਲੇਕਿਨ ਇਸ ਵਾਰੀ ਅਸੀਂ ਇੱਕ ਅਲੱਗ ਚੀਜ਼ ਇਹ ਕੀਤੀ ਹੈ ਵੀ ਇੱਕ ਹਫ਼ਤੇ ਵਾਸਤੇ ਅਸੀਂ ਉਹਨੂੰ ਪਲਾਸਟਿਕ ਸਰਜਰੀ ਅਵੇਅਰਨੈਸ ਵੀਕ ਜਿਹੜਾ ਹੈ ਅੱਠ ਤਰੀਕ ਤੋਂ ਲੈ ਕੇ ਚੌਦਾਂ ਜੁਲਾਈ ਤੱਕ ਉਹ ਮਨਾਵਾਂਗੇ ਔਰ ਪੰਦਰਾਂ ਜੁਲਾਈ ਨੂੰ ਹਾਂ।
ਉਹਦੇ 'ਚ ਕੀ ਕੀ ਫਾਇਦਾ ਲੋਕਾਂ ਨੂੰ ਦਿੱਤਾ ਜਾ ਰਿਹਾ, ਖਾਸ ਤੌਰ ਤੇ ਜਿੰਨਾ ਕਿ ਲੋਕਾਂ ਤੱਕ ਨੇ ਜਾਗਰੂਕਤਾ ਫੈਲਾਈ ਜਾ ਸਕੇ?
ਉਹਦੇ 'ਚ ਅਸੀਂ ਜਿਹੜੀ ਇੱਕ ਚੀਜ਼ ਲੋਕਾਂ ਵਾਸਤੇ ਕੀਤੀ ਹੈ, ਉਹ ਇਹ ਕੀਤੀ ਹੈ ਵੀ ਅੱਠ ਤਰੀਕ ਤੋਂ ਲੈ ਕੇ ਚੌਦਾਂ ਤਰੀਕ ਤੱਕ ਪੂਰਾ ਹਫਤਾ ਪਲਾਸਟਿਕ ਸਰਜਰੀ ਦੇ ਜਿੰਨੇ ਵੀ ਸਾਡੇ ਨਵੇਂ ਪੇਸ਼ੈਂਟਸ ਹੋਣਗੇ, ਉਹਨਾਂ ਨੂੰ ਫ੍ਰੀ ਕੰਸਲਟੇਸ਼ਨ ਜਿਹੜੀ ਹੈ ਉਹ ਦਿੱਤੀ ਜਾਏਗੀ। ਔਰ ਇਸ ਤੋਂ ਇਲਾਵਾ ਵੀ ਜਿਹੜੇ ਮਰੀਜ਼ ਜਿਹੜੇ ਹੈ ਉਹ ਗਰੀਬ ਤਬਕੇ ਤੋਂ ਹੋਣਗੇ, ਉਹਨਾਂ ਚੋਂ ਕੁਝ ਮਰੀਜ਼ਾਂ ਦੀ ਸਰਜਰੀ ਜਿਹੜੀ ਹੈ ਉਹ ਫ੍ਰੀ ਕੀਤੀ ਜਾਏਗੀ ਔਰ ਕੁਝ ਮਰੀਜ਼ਾਂ ਨੂੰ ਜਿਹੜੀ ਹੈ ਸਬਸਿਡਾਈਜ਼ ਸਰਜਰੀ ਆਫਰ ਕੀਤੀ ਜਾਏਗੀ। ਸੋ ਇਹ ਅਸੀਂ ਲੋਕਾਂ ਨੂੰ ਫਾਇਦਾ ਦੇਣਾ ਹੈ। ਪਲੱਸ ਇਸ ਤੋਂ ਇਲਾਵਾ ਅਸੀਂ ਇਹਦੇ ਲਈ ਅਵੇਅਰਨੈਸ ਕ੍ਰੀਏਟ ਕਰਨ ਵਾਸਤੇ ਕੁਝ ਸੈਮੀਨਾਰਸ ਕਰਾਂਗੇ, ਕੁਝ ਸੋਸ਼ਲ ਮੀਡੀਆ ਕੈਂਪੇਨਸ ਕਰਾਂਗੇ, ਤਾਂ ਕਿ ਲੋਕਾਂ ਨੂੰ ਪਲਾਸਟਿਕ ਸਰਜਰੀ ਬਾਰੇ ਜਿਹੜਾ ਭਰਮ ਹੈ ਉਹ ਦੂਰ ਕੀਤਾ ਜਾ ਸਕੇ।
ਪਰ ਅਕਸਰ ਕਈ ਲੋਕ, ਜਿਹੜੀ ਕਿ ਅਸੀਂ ਕਹਿੰਦੇ ਆ ਅੱਜ ਦੇ ਸਮਾਜ ਦੀ ਜਿਹੜੀ ਅੰਧ ਵਿਸ਼ਵਾਸ ਹੈ ਕਿ ਨਹੀਂ, ਪਲਾਸਟਿਕ ਸਰਜਰੀ ਕਰਾਉਣ ਨਾਲ ਸਰੀਰ ਉਲਟਾ ਖਰਾਬ ਹੋ ਜਾਂਦਾ, ਇਸ ਤਰ੍ਹਾਂ ਦੀ ਗੱਲਾਂ ਵੀ ਸਾਹਮਣੇ ਆਉਂਦੀਆਂ, ਇਹਦੇ ਬਾਰੇ ਕੀ ਕਹੋਗੇ?
ਨਹੀਂ, ਦੇਖੋ, ਇਸ ਤਰ੍ਹਾਂ ਹੈਗਾ, ਜੇ ਪਲਾਸਟਿਕ ਸਰਜਰੀ ਜਿਹੜੀ ਹੈ ਉਹ ਇੱਕ ਕੁਆਲੀਫਾਈਡ ਔਰ ਐਕਸਪੀਰੀਅੰਸਡ ਪਲਾਸਟਿਕ ਸਰਜਨ ਤੋਂ ਕਰਵਾਈ ਜਾਂਦੀ ਹੈ ਤੇ ਉਹਦੇ ਨਾਲ ਕੋਈ ਕਿਸੇ ਤਰ੍ਹਾਂ ਦੀ ਪ੍ਰੋਬਲਮ ਹੋਣ ਦੇ ਚਾਂਸਸ ਬਹੁਤ ਹੀ ਘੱਟ ਹੁੰਦੇ ਹੈ। ਔਰ ਲੋਕਾਂ ਨੂੰ ਇਹ ਇੱਕ ਜਿਹੜਾ ਧਿਆਨ 'ਚ ਰੱਖਣ ਦੀ ਲੋੜ ਹੈ ਵੀ ਜਦੋਂ ਵੀ ਕੋਈ ਪਲਾਸਟਿਕ ਸਰਜਰੀ ਪ੍ਰੋਸੀਜਰ ਕਰਵਾਉਣਾ ਹੋਏ ਤੇ ਉਹਨਾਂ ਨੂੰ ਆਪਣਾ ਡਾਕਟਰ ਜਿਹੜਾ ਹੈ ਉਹਦੇ ਕ੍ਰੈਡੈਂਸ਼ੀਅਲਸ ਜਿਹੜੇ ਹੈ ਉਹ ਪਤਾ ਹੋਣੇ ਚਾਹੀਦੇ ਹੈ ਵੀ ਉਹ ਇੱਕ ਕੁਆਲੀਫਾਈਡ ਪਲਾਸਟਿਕ ਸਰਜਨ ਹੋਣਾ ਚਾਹੀਦਾ ਜਿਹਦੇ ਕੋਲ ਪਲਾਸਟਿਕ ਸਰਜਰੀ ਦੀ ਡਿਗਰੀ ਹੋਵੇ ਔਰ ਉਹਦਾ ਸਫੀਸ਼ੀਐਂਟ ਐਕਸਪੀਰੀਅੰਸ ਵੀ ਹੋਣਾ ਚਾਹੀਦਾ। ਸੋ ਜੇ ਤੁਸੀਂ ਇਹ ਸਾਰੀਆਂ ਚੀਜ਼ਾਂ ਦਾ ਧਿਆਨ ਰੱਖਦੇ ਹੋ ਤੇ ਪਲਾਸਟਿਕ ਸਰਜਰੀ ਜਿਹੜੀ ਹੈ ਉਹ ਬਹੁਤ ਸੇਫਲੀ ਕੀਤੀ ਜਾ ਸਕਦੀ ਹੈ।
ਤੇ ਡਾਕਟਰ ਸਾਹਿਬ, ਅ, ਅਕਸਰ ਕਈ ਲੋਕ ਕਹਿੰਦੇ ਪੈਸੇ ਦੇਖਣ ਨੂੰ ਕਈ ਵਾਰ ਕਹਿੰਦੇ ਮਾਰ ਖਾ ਜਾਂਦੇ ਨੇ, ਉਹਨਾਂ ਵਾਸਤੇ ਤੁਸੀਂ ਕੀ ਕਹੋਗੇ ਕਿ ਕੀ ਆ ਬਹੁਤ ਮਹਿੰਗਾ ਇਲਾਜ ਹੈ ਜਿਹਦੇ ਕਰਕੇ ਲੋਕਾਂ ਦੇ ਅੰਦਰ ਇਸ ਤਰ੍ਹਾਂ ਦਾ ਫੀਅਰ ਫੈਕਟਰ ਇੱਕ ਬਣ ਚੁੱਕਾ ਹੈ ਤੱਕ?
ਨਹੀਂ, ਪਹਿਲੀ ਗੱਲ ਤਾਂ ਇਹ ਹੈ, ਦੇਖੋ, ਇਹ ਕਹਿਣਾ ਵੀ ਇਹ ਬਹੁਤ ਮਹਿੰਗਾ ਇਲਾਜ ਹੈ ਉਹ ਠੀਕ ਨਹੀਂ ਹੈ। ਕੁਝ ਪ੍ਰੋਸੀਜਰਸ ਇਸ ਤਰ੍ਹਾਂ ਦੇ ਹੋ ਸਕਦੇ ਆ ਜਿਹੜੇ ਕਿ ਬਹੁਤ ਲੈਂਥੀ ਪ੍ਰੋਸੀਜਰਸ ਹੁੰਦੇ ਆ, ਉਹਨਾਂ ਦੀ ਕੋਸਟ ਥੋੜ੍ਹੀ ਜਿਹੀ ਹਾਇਰ ਹੋ ਸਕਦੀ ਹੈ। ਲੇਕਿਨ ਦੇਖੋ, ਇਸ ਤਰ੍ਹਾਂ ਹੈ ਵੀ ਅਸੀਂ ਇੱਕ ਸੁਸਾਇਟੀ ਦਾ ਅੰਗ ਹਾਂ ਔਰ ਅਸੀਂ ਇਸ ਗੱਲ ਨੂੰ ਧਿਆਨ ਰੱਖਦੇ ਹੋਏ ਹਮੇਸ਼ਾ ਜਿਹੜਾ ਇਸ ਗੱਲ ਦਾ ਧਿਆਨ ਰੱਖੀਦਾ ਹੈ ਵੀ ਜੇ ਕੋਈ ਵੀ ਗਰੀਬ ਪੇਸ਼ੈਂਟ ਹੈ ਉਹ ਆਪਣੇ ਇਲਾਜ ਤੋਂ ਵੰਚਿਤ ਨਾ ਰਹਿ ਜਾਵੇ। ਔਰ ਉਸੇ ਚੀਜ਼ ਨੂੰ ਧਿਆਨ 'ਚ ਰੱਖਦੇ ਹੋਏ, ਜਿਸ ਤਰ੍ਹਾਂ ਮੈਂ ਤੁਹਾਨੂੰ ਦੱਸਿਆ, ਅਸੀਂ ਐਤਕਾਂ ਪਲਾਸਟਿਕ ਸਰਜਰੀ ਅਵੇਅਰਨੈਸ ਵੀਕ ਦੇ ਦੌਰਾਨ ਜਿਹੜਾ ਪੂਅਰ ਪੇਸ਼ੈਂਟਸ ਵਾਸਤੇ ਕੁਝ ਸਰਜਰੀਜ਼ ਫ੍ਰੀ ਕਰਾਂਗੇ, ਕੁਝ ਨੂੰ ਸਬਸਿਡਾਈਜ਼ ਦਿਆਂਗੇ। ਔਰ ਉਸ ਤੋਂ ਇਲਾਵਾ ਵੀ ਮੈਂ ਇੱਕ ਚੀਜ਼ ਦੱਸਣਾ ਚਾਹਾਂਗਾ ਵੀ ਅਮਨਦੀਪ ਹਸਪੀਟਲ ਦੇ ਵਿੱਚ ਅਸੀਂ ਬਾਕੀ ਮਰੀਜ਼ਾਂ ਵਾਸਤੇ ਵੀ ਔਰ ਇਨਕਲੂਡਿੰਗ ਪਲਾਸਟਿਕ ਸਰਜਰੀ ਪੇਸ਼ੈਂਟਸ ਵਾਸਤੇ ਵੀ ਕੁਝ ਇਸ ਤਰ੍ਹਾਂ ਦੇ ਜਿਹੜੇ ਹੈ ਉਹ ਪ੍ਰੋਗਰਾਮ ਰੱਖੇ ਹੋਏ ਹੈ, ਜਿਹੜਾ ਕਿ ਤੁਸੀਂ ਅੱਗੇ ਵੀ ਸ਼ਾਇਦ ਦੱਸਿਆ ਹੋਵੇਗਾ, ਅਮਨ ਕੀ ਆਸ਼ਾ ਪ੍ਰੋਗਰਾਮ ਹੈ। ਸੋ ਜਿਹੜੇ ਪੇਸ਼ੈਂਟ ਜਿਹੜੇ ਹੈ ਉਹ ਗਰੀਬ ਤਬਕੇ ਤੋਂ ਹੁੰਦੇ ਹੈ, ਅੰਡਰ ਪ੍ਰਿਵਿਲੇਜ ਸੈਕਸ਼ਨ ਤੋਂ ਹੁੰਦੇ ਹੈ, ਉਹਨਾਂ ਵਾਸਤੇ ਅਸੀਂ ਹਮੇਸ਼ਾ ਜਿਹੜਾ ਉਹਨਾਂ ਦੀ ਮਦਦ ਕਰਨ ਲਈ ਤਿਆਰ ਰਹਿੰਦੇ ਹਾਂ।
ਡਾਕਟਰ ਸਾਹਿਬ, ਅ, ਇੱਕ ਹੋਰ ਚੀਜ਼ ਹੈ ਕਿ ਅਕਸਰ ਜਦੋਂ ਵੀ ਕੋਈ ਬੰਦਾ ਹਾਦਸੇ ਦਾ ਸ਼ਿਕਾਰ ਹੋ ਜਾਂਦਾ ਹੈ ਤਾਂ ਉਹ ਉਹਨੂੰ ਸਭ ਤੋਂ ਜ਼ਿਆਦਾ ਮੇਰੇ ਖਿਆਲ ਪਲਾਸਟਿਕ ਸਰਜਰੀ ਦੀ ਲੋੜ ਪੈਂਦੀ ਹੈ। ਉਹ ਕੀ ਹੁੰਦਾ ਕੀ ਹੈ, ਅਗਰ ਕੋਈ ਚਿਹਰੇ ਤੇ ਸੱਟ ਲੱਗ ਜਾਂਦੀ ਤੇ ਉਹ ਕੀ ਅ, ਕਾਰਨ ਕੀ ਬਣਦੇ ਜਿਹੜੇ ਉਹਨੂੰ ਪਲਾਸਟਿਕ ਸਰਜਰੀ ਦੀ ਲੋੜ ਪੈਂਦੀ ਹੈ?
ਦੇਖੋ, ਅ, ਸੱਟਾਂ ਦੇ ਵਿੱਚ ਅਸੀਂ ਟਰੋਮਾ ਦੀ ਗੱਲ ਕਰੀਏ ਵੀ ਕੋਈ ਐਕਸੀਡੈਂਟ ਹੋ ਜਾਂਦਾ ਹੈ, ਕਿਸੇ ਤਰ੍ਹਾਂ ਦਾ ਕੋਈ ਵੀ ਮਤਲਬ ਸੱਟ ਲੱਗ ਜਾਂਦੀ ਹੈ, ਉਹਦੇ 'ਚ ਪਲਾਸਟਿਕ ਸਰਜਰੀ ਦਾ ਰੋਲ ਜਿਹੜਾ ਹੈ ਉਹ ਇੱਕ ਤਾਂ ਫੇਸ ਦੀਆਂ ਸੱਟਾਂ ਦੇ ਵਿੱਚ ਹੁੰਦਾ ਹੈ। ਫੇਸ ਦੇ ਰੀਜਨ ਦੇ ਵਿੱਚ ਕੋਈ ਸੱਟਾਂ ਲੱਗ ਜਾਂਦੀਆਂ, ਫ੍ਰੈਕਚਰਸ ਹੋ ਜਾਂਦੇ ਹੈ ਜਾਂ ਕੋਈ ਬਹੁਤ ਜ਼ਿਆਦਾ ਡੈਮੇਜ ਫੇਸ ਦਾ ਹੋ ਜਾਂਦਾ ਹੈ, ਤੇ ਉਹਨੂੰ ਪਲਾਸਟਿਕ ਸਰਜਰੀ ਦੇ ਰਾਹੀਂ ਕਾਫੀ ਹੱਦ ਤੱਕ ਅਸੀਂ ਠੀਕ ਕਰ ਸਕਦੇ ਹਾਂ। ਉਸ ਤੋਂ ਇਲਾਵਾ ਜਿਹੜਾ ਵੈ ਅ, ਆਪਣਾ ਲੱਤਾਂ ਜਾਂ ਬਾਹਾਂ ਦੇ ਵਿੱਚ ਵੀ ਅ, ਜਦੋਂ ਖਾਸ ਕਰ ਸਿਰਫ ਹੱਡੀ ਨਹੀਂ ਟੁੱਟਦੀ ਪਰ ਉਹਦੇ ਨਾਲ ਮਾਸ ਵੀ ਕੁਝ ਚਲਾ ਜਾਂਦਾ ਹੈ, ਤੇ ਉਹਦੇ ਵਿੱਚ ਹੱਡੀ ਦੇ ਨਾਲ ਨਾਲ ਜਿਹੜਾ ਵੈ ਮਾਸ ਉੱਥੇ ਦੁਬਾਰਾ ਤੋਂ ਅ, ਪ੍ਰਤੀਆਰੋਪਣ ਕਰਨਾ ਉਹ ਬਹੁਤ ਜ਼ਰੂਰੀ ਹੁੰਦਾ ਹੈ। ਸੋ ਉਹ ਉਹਦੇ ਵਾਸਤੇ ਕਈ ਵਾਰੀ ਸਾਨੂੰ ਮਾਈਕਰੋਵਾਸਕੂਲਰ ਸਰਜਰੀ ਦੀ ਲੋੜ ਪੈਂਦੀ ਹੈ ਤੇ ਉਹ ਪਲਾਸਟਿਕ ਸਰਜਰੀ ਰਾਹੀਂ ਕੀਤੀ ਜਾਂਦੀ ਹੈ। ਇਸੇ ਤਰ੍ਹਾਂ ਕਈ ਵਾਰੀ ਪੂਰਾ ਅੰਗ ਕੱਟਿਆ ਜਾਂਦਾ ਹੈ, ਕਿਸੇ ਦਾ ਹੱਥ ਕੱਟਿਆ ਜਾਂਦਾ ਹੈ, ਅੰਗੂਠਾ ਕੱਟਿਆ ਜਾਂਦਾ, ਉਂਗਲੀਆਂ ਕੱਟੀਆਂ ਜਾਂਦੀਆਂ। ਸੋ ਪਲਾਸਟਿਕ ਸਰਜਰੀ ਦੀ ਇੱਕ ਟੈਕਨੀਕ ਜਿਹਨੂੰ ਕਿ ਅਸੀਂ ਮਾਈਕਰੋਵਾਸਕੂਲਰ ਸਰਜਰੀ ਕਹਿੰਦੇ ਆ, ਉਹਦੇ ਦੇ ਨਾਲ ਅਸੀਂ ਦੁਬਾਰਾ ਉਹ ਜਿਹੜਾ ਕੱਟਿਆ ਹੋਇਆ ਅੰਗ ਹੈ ਉਹਨੂੰ ਵੀ ਦੁਬਾਰਾ ਜੋੜ ਸਕਦੇ ਹਾਂ। ਉਹਦੇ ਵਿੱਚ ਮੈਂ ਇੱਕ ਚੀਜ਼ ਦੱਸਣਾ ਚਾਹਾਂਗਾ ਕਿ ਜੇ ਕਿਸ ਕਦੀ ਵੀ ਇਸ ਤਰ੍ਹਾਂ ਦਾ ਕੋਈ ਹਾਦਸਾ ਹੋ ਜਾਂਦਾ ਹੈ, ਕਿਸੇ ਦਾ ਕੋਈ ਪਾਰਟ ਕੱਟ ਜਾਂਦਾ ਹੈ, ਸੋ ਉਹਨੂੰ ਅ, ਪਹਿਲੀ ਅ, ਗੱਲ ਹੈ ਵੀ ਉਹਨੂੰ ਪ੍ਰੀਜ਼ਰਵ ਕਿਸ ਤਰ੍ਹਾਂ ਕਰਨਾ ਹੈ। ਉਹਨੂੰ ਜਿਹੜਾ ਹੈ, ਅ, ਕਿਸੇ ਪੋਲੀਥੀਨ ਦੇ ਵਿੱਚ ਪਾ ਕੇ, ਉਹਨੂੰ ਗੰਢ ਮਾਰ ਕੇ ਤੇ ਕਿਸੇ ਬਰਤਨ ਦੇ ਵਿੱਚ ਜਾਂ ਇੱਕ ਹੋਰ ਪੋਲੀਥੀਨ ਦੇ ਵਿੱਚ ਬਰਫ਼ ਪਾ ਕੇ ਉਹਦੇ 'ਚ ਰੱਖਣਾ ਹੁੰਦਾ ਹੈ। ਦੋ ਚੀਜ਼ਾਂ ਦਾ ਖਿਆਲ ਰੱਖਣਾ ਹੈ। ਇੱਕ ਤਾਂ ਇਹ ਹੈ ਵੀ ਉਹਨੂੰ ਡਾਇਰੈਕਟਲੀ ਆਪਾਂ ਅ, ਬਰਫ਼ ਦੇ ਨਾਲ ਇਨ ਟੱਚ ਨਹੀਂ ਆਉਣਾ ਚਾਹੀਦਾ, ਔਰ ਦੂਸਰਾ ਉਹਨੂੰ ਪਾਣੀ ਦੇ ਵਿੱਚ ਜਾਂ ਕਿਸੇ ਹੋਰ ਵੀ ਤਰਲ ਪਦਾਰਥ ਦੇ ਵਿੱਚ ਨਹੀਂ ਪਾਉਣਾ। ਉਹਨੂੰ ਪਹਿਲੇ ਪੋਲੀਥੀਨ 'ਚ ਪਾਉਣਾ ਹੈ, ਬਿਨਾਂ ਕਿਸੇ ਕੋਈ ਹੋਰ ਚੀਜ਼ ਪਾਇਓ ਗੰਢ ਮਾਰਨੀ ਹੈ, ਔਰ ਫਿਰ ਉਹਨੂੰ ਇੱਕ ਹੋਰ ਪੋਲੀਥੀਨ ਜਾਂ ਬਰਤਨ ਦੇ ਵਿੱਚ ਬਰਫ਼ ਦੇ ਵਿੱਚ ਜਿਹੜਾ ਹੈ ਉਹ ਰੱਖਣਾ ਹੈ, ਤੇ ਫਿਰ ਜਿੰਨਾ ਜਲਦੀ ਹੋ ਸਕੇ ਉਹਨੂੰ ਅ, ਇਸ ਤਰ੍ਹਾਂ ਦੇ ਹਸਪਤਾਲ 'ਚ ਜਿੱਥੇ ਕਿ ਪਲਾਸਟਿਕ ਸਰਜਨ ਹੋਣ ਔਰ ਮਾਈਕਰੋਵਾਸਕੂਲਰ ਸਰਜਰੀ ਹੁੰਦੀ ਹੋਵੇ, ਉਸ ਜਗ੍ਹਾ ਤੇ ਉਹਨੂੰ ਪਹੁੰਚਾਇਆ ਜਾਵੇ ਜਲਦੀ ਤੋਂ ਜਲਦੀ।
ਤੇ ਡਾਕਟਰ ਸਾਹਿਬ, ਇਹ ਕੈਂਪ ਕਿੱਥੇ ਲੱਗ ਰਿਹਾ ਔਰ ਕਿੰਨੇ ਵਜੇ ਤੋਂ ਕਿੰਨੇ ਵਜੇ ਤੱਕ ਇਹਨਾਂ ਦਾ ਲੋਕ ਫਾਇਦਾ ਲੈ ਸਕਦੇ?
ਇਹ ਅਸੀਂ ਅ, ਦੇਖੋ ਜੀ, ਡੇਲੀ ਜਿਹੜਾ ਅਸੀਂ ਓਪੀਡੀ ਕਰ ਰਹੇ ਹਾਂ ਅ, amandeephospital ਦੇ ਵਿੱਚ, ਮੇਨ ਬ੍ਰਾਂਚ ਦੇ ਵਿੱਚ, ਉਹ ਡੇਲੀ ਪੇਸ਼ੈਂਟਸ ਨੂੰ ਅ, ਦਸ ਵਜੇ ਤੋਂ ਲੈ ਕੇ ਦੋ ਵਜੇ ਦੇ ਵਿੱਚ ਅ, ਜਿਹੜਾ ਹੈ ਉਹ ਅ, ਜਿਹੜੇ ਵੀ ਨਵੇਂ ਪੇਸ਼ੈਂਟ ਸਾਡੇ ਪਲਾਸਟਿਕ ਸਰਜਰੀ ਨਾਲ ਰਿਲੇਟਡ ਦੇਖੇ ਜਾਣਗੇ, ਉਹਨਾਂ ਨੂੰ ਟੋਟਲੀ ਫ੍ਰੀ ਕੰਸਲਟੇਸ਼ਨ ਪ੍ਰੋਵਾਈਡ ਕੀਤੀ ਜਾਏਗੀ।
ਹੂੰ
ਸੋ ਉਹਦੇ ਵਾਸਤੇ ਅ, ਅ, ਹਾਂ, ਉਹ ਉਹ- ਉਹਦੇ 'ਚ ਦਸ ਵਜੇ ਤੋਂ ਦੋ ਵਜੇ ਦੇ ਵਿੱਚ ਅ, ਜਿਹੜੇ ਆ ਉਹ ਪੇਸ਼ੈਂਟਸ ਆ ਸਕਦੇ ਆ ਔਰ ਸਾਡੀ ਰਿਸੈਪਸ਼ਨ ਤੇ ਉਹ ਆ ਕੇ ਅ, ਆਪਣਾ ਦੱਸਣ ਵੀ ਅਸੀਂ ਪਲਾਸਟਿਕ ਸਰਜਰੀ ਓਪੀਡੀ ਦੇ ਵਿੱਚ ਦਿਖਾਣਾ ਹੈ ਤੇ ਸਾਡੀ ਟੀਮ ਜਿਹੜੀ ਹੈ, ਮੈਂ, ਮੇਰੇ ਨਾਲ ਹੋਰ ਅ, ਅਸੀਂ ਪੰਜ ਕੁਆਲੀਫਾਈਡ ਪਲਾਸਟਿਕ ਸਰਜਨ ਆ ਤੇ ਉਹ ਅਵੇਲੇਬਲ ਰਹਿਣਗੇ ਤੇ ਉਹਨਾਂ ਨੂੰ ਫ੍ਰੀ ਕੰਸਲਟੇਸ਼ਨ ਪ੍ਰੋਵਾਈਡ ਕੀਤੀ ਜਾਏਗੀ।
ਟਾਈਮ ਟਾਈਮਿੰਗ ਕੋਈ ਖਾਸ? ਸ਼ੁਕਰੀਆ ਡਾਕਟਰ ਸਾਹਿਬ ਸਮਾਂ ਦੇਣ ਵਾਸਤੇ। ਤਾਂ ਇਹ ਸੀ ਡਾਕਟਰ ਮਹਾਜਨ, ਜੋ ਕਿ ਦੇਸ਼ ਦੇ ਨੰਬਰ ਇੱਕ ਜਿਹਨੂੰ ਕਿਹਾ ਜਾ ਸਕਦਾ ਹੈ, ਇਸ ਵੇਲੇ ਕੰਮ ਕਰ ਰਹੇ ਨੇ, ਤੇ ਉਹਨਾਂ ਨੇ ਕਿਹਾ ਕਿ Plastic Surgery ਅੱਜ ਦੇ ਜ਼ਮਾਨੇ 'ਚ ਕੋਈ ਔਖਾ ਨਹੀਂ ਹੈ ਔਰ ਅਕਸਰ ਇਸ ਤਰ੍ਹਾਂ ਦੇ ਭਰਮ ਫੈਲਾਏ ਜਾਂਦੇ ਨੇ ਔਰ ਉਹਨਾਂ ਵਾਸਤੇ ਇੱਕ ਖਾਸ ਸੌਗਾਤ ਲੈ ਕੇ ਆਏ ਆ ਕਿ ਇੱਕ ਹਫਤਾ ਚੌਦਾਂ ਜੁਲਾਈ ਤੱਕ ਤੁਸੀਂ ਅਗਰ ਕਿਸੇ ਤਰ੍ਹਾਂ ਦਾ ਕੋਈ ਇਲਾਜ ਕਰਵਾਉਣਾ ਚਾਹੁੰਦੇ ਹੋ ਤਾਂ ਤੁਸੀਂ ਅਮਨਦੀਪ ਹਸਪੀਟਲ, ਜੋ ਕਿ ਜੀਟੀ ਰੋਡ ਤੇ ਹੈ, ਜਿਹੜੀ ਮੇਨ ਬ੍ਰਾਂਚ ਉਹਨਾਂ ਦੀ ਮੰਨੀ ਜਾਂਦੀ ਹੈ, ਉੱਥੇ ਆ ਕੇ ਤੁਸੀਂ ਦਸ ਤੋਂ ਲੈ ਕੇ ਦੋ ਵਜੇ ਤੱਕ ਇੱਥੇ ਆ ਕੇ ਆਪਣੇ ਨੂੰ ਦਿਖਾ ਸਕਦੇ ਹੋ। ਇਸ ਦੀ ਕੋਈ ਫੀਸ ਨਹੀਂ ਲਿੱਤੀ ਜਾਏਗੀ ਔਰ ਇਸ ਤੋਂ ਇਲਾਵਾ ਜਿਹੜੇ ਪੂਅਰ ਪੇਸ਼ੈਂਟ ਹੋਣਗੇ, ਉਹਨਾਂ ਨੂੰ ਲੈਸ ਦੇ ਕੇ ਔਰ ਹੋ ਸਕੇਗਾ ਤਾਂ ਵੱਧ ਤੋਂ ਵੱਧ ਘੱਟ ਪੈਸਿਆਂ 'ਚ ਉਹਨਾਂ ਦਾ ਇਲਾਜ ਕੀਤਾ ਜਾਏਗਾ। ਤਾਂ ਚੰਗੀ ਪਹਿਲ ਕਦਮੀ ਹੈ ਤੇ ਅਸੀਂ ਲੋਕਾਂ ਨੂੰ ਵੀ ਅਪੀਲ ਕਰਦੇ ਹਾਂ ਕਿ ਵੱਧ ਤੋਂ ਵੱਧ ਇਸ ਕੈਂਪ, ਇਸ ਓਪੀਡੀ ਦਾ ਹਿੱਸਾ ਬਣੋ, ਇਸ ਦੇ ਵਿੱਚ ਆਓ ਔਰ ਤੁਹਾਨੂੰ ਜਿਹੜੀਆਂ ਮੁਸ਼ਕਲਾਂ ਨੇ ਉਹ ਆ ਕੇ ਡਿਸਕਸ ਕਰੋ ਤਾਂ ਕਿ ਤੁਸੀਂ ਵੀ ਆਪਣੀ ਸਰੀਰਕ ਮੁਸ਼ਕਲਾਂ ਨੂੰ ਸਹੀ ਤਰੀਕੇ ਨਾਲ ਹੱਲ ਕਰ ਸਕੋ। ਕੈਮਰਾਮੈਨ ਅਰਸ਼ ਦੇ ਨਾਲ ਸੁਮਿਤ ਖੰਨਾ, Great Punjab TV, Amritsar.